ਬਾਬਾ ਹੀ ਬੋਲੂਗਾ ਜੀ।
ਜੈ ਸਾਬਰ ਪੀਰ ਜੀ ਦੀ। ਸਾਧ ਸੰਗਤ ਜੀ, ਅੱਜ ਵੀਰਵਾਰ ਆ, ਬਾਰਾਂ ਤਰੀਕ ਆ, ਸੰਗਰਾਂਦ ਵਾਲਾ ਦਿਨ ਆ, ਫਰਵਰੀ ਮਹੀਨਾ ਦੋ ਹਜ਼ਾਰ ਛੱਬੀ। ਇਹ ਸਰਕਾਰ ਦਾ ਹੁਕਮ ਹੈ, ਕਈ ਰੰਗ ਦਾ ਜਲ ਵਿੱਚ ਆਊਗਾ, ਤਰਬੈਣੀ ਸੰਗਮ ਘਾਟ ਦਾ ਜਲ ਵੀ ਆਊਗਾ। ਉਹ ਅੱਜ ਮਹਾਰਾਜ ਨੇ ਉਹੋ ਹੀ ਦਿਖਾਇਆ। ਆਹ ਦੇਖੋ ਸਾਧ ਸੰਗਤ ਜੀ, ਬੋਤਲ ਭਰੀ ਸੰਗਤ ਨੇ। ਆ ਦੇਖੋ ਪਰਸੋਂ ਵੀ
ਆ ਵੀ ਅੱਜ ਦਾ ਹੀ ਹੈ।
ਇਹ ਵੀ ਆਈ ਤੇ ਦੇਖੋ ਕਈ ਰੰਗ ਆ ਰਿਹਾ ਹੈ। ਇਸ ਤਰ੍ਹਾਂ ਕਰਕੇ ਨਾ ਜਲ ਘਰ ਘਬਰਾ ਨਾ ਕਰੋ, ਇਹਦੇ ਸਵਾਦ ਵੀ ਬਦਲਦੇ ਆ। ਮੇਰੇ ਕੋਲ ਬੜੀ ਸੰਗਤ ਆਉਂਦੀ, ਬਾਬਾ ਜੀ ਸਾਡਾ ਕਾਲੇ ਰੰਗ ਦਾ ਹੋ ਗਿਆ, ਸਾਡਾ ਨੀਲੇ ਰੰਗ ਦਾ ਹੋ ਗਿਆ। ਚਿੰਤਾ ਨਹੀਂ ਕਰਨੀ, ਇਹ ਮਹਾਰਾਜ ਆਪਣੇ ਕਈ ਤੇ ਅਠਾਹਠ ਤੀਰਥਾਂ ਦਾ ਅੰਮ੍ਰਿਤ ਆ ਰਿਹਾ। ਕਈ ਇਹਦੇ ਰੰਗ ਬਦਲਦੇ, ਕਈ ਇਹਦੇ ਟੇਸਟ ਬਦਲਦੇ ਆ। ਆ ਐਸ ਬੀਬੀ ਨੇ ਹੁਣੇ ਭਰਿਆ, ਐਸ ਨੇ ਇੰਨੇ ਆ ਬੀਬੀ ਲੱਗ ਗਈ ਆ, ਇਹ ਲੈ ਵਿੱਚ ਨੂੰ ਜਿਹਨੂੰ ਵਿੱਚ ਲੈ, ਇਹਨੇ ਭਰਿਆ ਜਾਲੇ ਘਰ ਵੀ ਲੱਗ ਗਈ ਆ।
ਮੇਰੇ ਜੈ ਹੋ ਜੈ ਸਾਬਰ ਵੀਰ ਦੀ, ਲੈ ਸਾਬਰ ਵੀਰ ਦੀ।
ਤੇ ਸਾਨੂੰ ਸਾਰੀ ਸੰਗਤ ਨੂੰ ਦਿਖਾਇਆ।
ਹਾਂਜੀ, ਗੁਆਂਢੀ।
ਬੋਲ ਹੁਣ ਤੇ
ਹਾਂਜੀ, ਮੈਂ ਲੈਣ ਆਈ ਸੀ ਜਲ। ਮੈਂ ਕਹੀ ਮੈਂ ਤਰਵੇਣੀ ਘਾਟ ਜਾਣਾ, ਮੈਂ ਸੰਗਮ ਘਾਟ ਜਾਣਾ, ਮੈਨੂੰ ਇੱਥੋਂ ਹੀ ਤਰਵੇਣੀ ਘਾਟ ਦਾ, ਸੰਗਮ ਘਾਟ ਦਾ ਜਲ ਮਿਲ ਗਿਆ।
ਸੰਗਮ ਘਾਟ ਜਾਣਾ। ਜਦੋਂ ਮੈਂ ਆਣ ਕੇ ਜਦੋਂ ਮੈਂ ਜਲ ਆਣ ਕੇ ਭਰਿਆ,
ਜਲ ਭਰਿਆ। ਹਾਂ,
ਆਹ ਬਾਬਾ ਜੀ ਦੀ ਕਿਰਪਾ ਨਾਲ ਮੌਤ ਦੇ ਮੂੰਹ ਚੋਂ ਆਏ ਵਾਪਸੀ ਜੀ।
ਆ ਜਿਹੜੀ ਆ ਤੂੰ ਵੀ ਦੱਸ ਦੇ ਆਪਣਾ,
ਇਹਨੂੰ ਮੌਤ ਦੇ ਮੂੰਹ ਦੇ ਵਿੱਚੋਂ ਕੱਢ ਕੇ ਲਿਆਂਦਾ ਬਾਬਾ ਜੀ ਨੇ। ਇਹਦੇ ਇੱਕ ਹਿਸਾਬ ਨਾਲ ਰੱਬ ਤੇ ਚਲ ਗਈ ਸੀ ਇੱਕ ਵਾਰੀ ਦੇ। ਇਹਨੂੰ ਮੈਂ ਚੁੱਕ ਕੇ ਲਿਆਂਦਾ ਸੀ ਇੱਥੇ, ਤੇ ਆਹ ਵੇਖ ਲਓ ਹੁਣ ਤੁਹਾਡੇ ਸਾਹਮਣੇ ਨੰਬਰ ਨੌ ਜੀ।
ਠੀਕ ਆ ਹੁਣ? ਸਾਧ ਹਾਂ ਸਾਧ ਸੰਗਤ ਜੀ, ਇਹ ਮਰੀ ਖਤਮ ਖਤਮ ਹੋ ਗਈ, ਤੁਹਾਨੂੰ ਕੀ ਦੱਸੀਏ। ਇਹਦੇ ਘਰ ਵਾਲੇ ਅੰਮ੍ਰਿਤਸਰ, ਪਿੰਡ ਕਿਹੜਾ ਤੁਹਾਡਾ?
ਆਹ ਦੇਖੋ,
ਅਟਾਰੀ ਬਾਰਡਰ, ਅਟਾਰੀ ਬਾਰਡਰ ਤੋਂ ਆਇਆ ਜੀ, ਅੰਮ੍ਰਿਤਸਰ, ਮਨਦੀਪ ਸਿੰਘ ਜੀ।
ਟਾਰੀ ਬਾਰਡਰ। ਕੀ ਨਾਂ ਤੁਹਾਡਾ? ਅਟਾਰੀ ਬਾਰਡਰ ਪਿੰਡ, ਜ਼ਿਲ੍ਹਾ ਹੁਸ਼ਿਆਰਪੁਰ,
ਹਾਂਜੀ, ਨਹੀਂ, ਅਹ ਜ਼ਿਲ੍ਹਾ ਅੰਮ੍ਰਿਤਸਰ।
ਨਹੀਂ ਨਹੀਂ, ਅੰਮ੍ਰਿਤਸਰ ਬਾਬਾ ਜੀ।
ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ,
ਤੇ ਇਹ ਤੂੰ ਤੂੰ ਹੀ ਲੈ ਕੇ ਆਇਆ ਸੀ, ਹੁਣ ਠੀਕ ਆ?
ਇਹ ਮੈਂ ਹੀ ਲੈ ਕੇ ਆਇਆ। ਹਾਂਜੀ, ਮੈਂ ਨਾ ਕਿਰਪਾ ਕਿਰਪਾ ਜੀ
ਇਹ ਸਭ ਸਾਬਰ ਸਾਹਿਬ ਦੀ ਕਿਰਪਾ ਆ। ਮਹਾਰਾਜ ਆਪਣੇ ਬੱਚਿਆਂ ਨੂੰ ਖੁਸ਼ੀਆਂ ਦਿੰਦੇ। ਪਤਾ ਨਹੀਂ ਉਹਦੇ ਰੰਗ ਕਿਹੜੇ ਕਿਹੜੇ ਸਰਕਾਰ ਦੇ, ਕਿਹੜੇ ਕਿਹੜੇ ਰੰਗਾਂ 'ਚੋਂ ਖੁਸ਼ ਆ। ਇਸ ਕਰਕੇ ਜਲ ਤੁਹਾਨੂੰ ਤਾਂ ਦਿਖਾਇਆ ਵੀ ਇਹਦੇ ਕਈ ਰੰਗ ਬਦਲਦੇ, ਘਰ ਵੀ ਜਾ ਕੇ ਕਈ ਸਵਾਦ ਬਦਲਦੇ ਆ। ਸੰਗਤ ਮੈਨੂੰ ਪੁੱਛਦੀ ਨਹੀਂ, ਬਾਬਾ ਜੀ ਸਾਡਾ ਫਲਾਣਾ ਰੰਗ ਹੋ ਗਿਆ, ਫਲਾਣਾ ਰੰਗ ਹੋ ਗਿਆ। ਆਹ ਦੇਖ ਲਓ ਉਹਨੇ ਭਰ ਕੇ ਹਟੇ। ਆਹ ਦੇਖੋ ਇਹਦਾ ਰੰਗ ਹੋ ਰਿਹਾ।
ਆਹ ਦੇਖੋ, ਆਹ ਹੀ ਆਹ ਹੀ ਹੁਣ ਭਰਿਆ।
ਮੈਂ ਆਖਾਂ ਬਾਬਾ ਜੀ ਨੇ ਇਹ ਹੁਣ ਭਰਿਆ।
ਇੱਕ ਮਿੰਟ ਖਲੋ। ਆਹ ਦੇਖੋ, ਆਹ ਦੇਖੋ ਸੰਗਤ ਨੇ ਭਰਿਆ, ਆਹ ਰੰਗ ਹੋ ਰਿਹਾ ਤੇ ਥੱਲੇ ਆਹ ਰੰਗ ਹੋਰ ਆ ਰਿਹਾ। ਆਹ ਦੇਖੋ, ਇਸ ਕਰਕੇ
ਆਹ ਰੰਗ ਹੋਰ, ਆਹ ਹੋਰ।
ਹਾਂ ਹਾਂ ਮਹਾਰਾਜ ਜੀ ਖੁਸ਼ੀਆਂ ਦਿੰਦੇ ਆਪਣੇ ਬੱਚਿਆਂ ਨੂੰ। ਇਹ ਜਲ ਦੇ ਰੰਗ ਨਹੀਂ ਬਦਲਦੇ, ਘਰ ਦੇ ਰੰਗ ਬਦਲ ਜਾਂਦੇ ਜਿੱਥੇ ਜਲ ਜਾਂਦਾ। ਚੇਤਾ ਰੱਖਣਾ, ਜਿਹੜੇ ਕੋਈ ਨਸ਼ੇ ਖਾਣ ਵਾਲੇ, ਉਹ ਸ਼ਰਾਬ ਪੀਣ ਵਾਲੇ, ਉਹਨਾਂ ਨੂੰ ਵੀ ਜਲ ਦਿਓ। ਜਿਹੜੇ ਨਹੀਂ ਸ਼ਰਾਬ ਛੱਡਦੇ, ਉਹਨਾਂ ਨੂੰ ਸ਼ਰਾਬ ਪੀਤੀ 'ਚ ਵੀ ਦਿਓ। ਫਿਰ ਉਹਨਾਂ ਨੂੰ ਮੰਗਲ ਵੀਰਵਾਰ ਉਲਟੀਆਂ ਆਉਣਗੀਆਂ, ਠੀਕ ਹੋ ਜਾਣਗੇ। ਤੇ ਮਹਾਰਾਜ ਜੀ ਦੀ ਰਹਿਮਤ ਬਖਸ਼ੀ ਹੋਈ ਜਿਹੜੀ ਪੰਜਾਬ ਦੇ ਵਿੱਚ ਟਾਂਡਾ ਔੜਮੁੜ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਵਰਤਦੀ ਆ। ਜਿਹੜਾ ਪਠਾਨਕੋਟ ਤੋਂ ਰੋਡ ਜਾਂਦਾ ਨਾ, ਹੁਸ਼ਿਆਰਪੁਰ ਦਾ ਪਠਾਨਕੋਟ ਤੋਂ ਜਲੰਧਰ ਵਾਲਾ ਰੋਡ, ਉਹਦੇ ਉੱਤੇ ਟਾਂਡਾ ਔੜਮੁੜ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੌਵੀ ਚੁਰਾਸੀ ਪੰਜ ਛਿਹੱਤਰ। ਇਹ ਦੂਸਰਾ ਕਲੀਆ ਸ਼ਰੀਫ ਆ। ਇੱਥੇ ਆਪਣੇ ਆਪ ਜਿਹੜੇ ਭੂਤ ਪ੍ਰੇਤਾਂ ਕੋਈ ਚੀਜ਼ ਚਿੰਬੜੀ ਚਮੜਾਈ ਹੋਵੇ, ਕੰਧ ਨਾਲ ਸਿਰ ਲੱਗਦੇ ਆ। ਸੰਗਤਾਂ ਸਾਰੀਆਂ ਨੂੰ ਪਤਾ ਆ ਇਸ ਦਰਬਾਰ ਦਾ। ਜੈ ਸਾਬਰ ਪੀਰ ਜੀ ਦੀ।
ਹੈ ਸਰ।
ਇੱਕ ਜਕਾਰਾ ਵੀ ਛੱਡ ਦਈਏ।
ਜਕਾਰਾ ਸਾਵਰ ਸਰਕਾਰ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜਕਾਰਾ ਦੂਸਰੇ ਕਲੀਆ ਸ਼ਰੀਫ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਜਕਾਰਾ ਘੋੜੀਆਂ ਵਾਲੀ ਸਰਕਾਰ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਆਈ ਆਈ ਮਾਰਨਾ ਆਈ ਛਕੋ। ਇਹਨੇ ਰਾਤ ਨੂੰ ਲੀਲਾ ਵੇਖੀ ਉਧਰ ਮੇ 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 ਛਕੋ।